ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਅੱਜ ਫੇਰ ਮੈਂ ਤੁਹਾਨੂੰ ਇੱਕ ਸੱਚੀ ਕਹਾਣੀ ਲੈ ਕੇ ਆਈ ਹਾਂ। ਮੈਨੂੰ ਆਸ ਹੈ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਜਿਹੜੀਆਂ ਮੈਂ ਕਹਾਣੀਆਂ ਪਾਉਂਦੀ ਹੁੰਦੀ ਹਾਂ, ਤਕਰੀਬਨ ਇਹ ਸਾਰੀਆਂ ਇੱਕ ਅੱਧੀ ਨੂੰ ਛੱਡ ਕੇ ਸੱਚੀਆਂ ਪਾਉਂਦੀ ਹਾਂ, ਕਿਉਂਕਿ ਮੇਰਾ ਮਕਸਦ ਇਹ ਹੁੰਦਾ ਵੀ ਆਪਾਂ ਨੂੰ, ਲੋਕਾਂ ਨੂੰ, ਭੈਣ ਭਾਈਆਂ ਨੂੰ ਪਤਾ ਲੱਗੇ ਵੀ ਹਾਲਾਤ ਕੀ ਹੋ ਰਹੇ ਨੇ, ਕਿਵੇਂ ਚੱਲ ਰਹੀ ਹੈ ਦੁਨੀਆ, ਕਿੱਧਰ ਨੂੰ ਜਾ ਰਹੀ ਆ। ਇਸੇ ਨੂੰ ਕਲਯੁੱਗ ਕਿਹਾ ਗਿਆ ਹੈ। ਕਲਯੁੱਗ ਨਹੀਂ, ਇਹ ਤਾਂ ਸਗੋਂ ਘੋਰ ਕਲਯੁੱਗ ਆਇਆ ਹੋਇਆ। ਸੋ ਸੁਣੋ ਕਹਾਣੀ। ਪਟਿਆਲੇ ਤੋਂ ਜਦੋਂ ਸਰਹੰਦ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ, ਤਾਂ ਪਟਿਆਲੇ ਦੀ ਬਿਲਕੁਲ ਹੱਦ ਦੇ ਉੱਤੇ ਇੱਕ ਪਿੰਡ ਆਉਂਦਾ ਹੈ। ਉਸ ਪਿੰਡ ਦੇ ਵਿੱਚ ਇੱਕ ਨੌਜਵਾਨ ਮੁੰਡਾ ਹੈ। ਉਹਦਾ ਕੋਈ ਮਾਂ-ਬਾਪ ਨਹੀਂ ਹੈਗੇ, ਭੈਣ ਭਾਈ ਨਹੀਂ ਹੈਗਾ, ਇਕੱਲਾ ਹੀ ਹੈ ਵਿਚਾਰਾ, ਜਿਵੇਂ ਕਹਿੰਦੇ ਅੰਬਰੀ ਆਂਡਾ। ਪੰਦਰਾਂ ਕਿੱਲੇ ਜ਼ਮੀਨ ਦੇ ਨੇ, ਵਧੀਆ ਘਰ-ਬਾਰ ਹੈ। ਤਾਂ ਉਹਦਾ ਵਿਆਹ ਹੋਇਆ ਮੁੰਡੇ ਦਾ। ਜਿਹੜੀ ਉਹਦੇ ਘਰ ਵਾਲੀ ਆਈ, ਬੜੀ ਸੋਹਣੀ ਸੁਨੱਖੀ ਕੁੜੀ, ਅਤੇ ਕੁਛ ਟਾਈਮ ਤਾਂ ਠੀਕ ਰਹੀ ਉਹ। ਫਿਰ ਉਹਨੂੰ ਕਹਿੰਦੀ ਵੀ ਪਿੰਡਾਂ 'ਚ ਤਾਂ ਕੁਛ ਨਹੀਂ ਜ਼ਿੰਦਗੀ, ਕਹਿੰਦੀ ਆਪਾਂ ਨੂੰ ਤਾਂ ਸ਼ਹਿਰ ਜਾ ਕੇ ਰਹਿਣਾ ਚਾਹੀਦਾ। ਉਹ ਕਹਿੰਦਾ ਵੀ ਉੱਥੇ ਜਾ ਕੇ ਆਪਣਾ ਇੱਥੇ ਦੇ ਕੰਮ ਕੌਣ ਸਾਂਭੂਗਾ, ਕੌਣ ਜ਼ਮੀਨ ਦੇਖੂਗਾ? ਚਲੋ ਉਹਨੇ ਕਹਿ ਸੁਣ ਕੇ ਟਿਕੀ ਰਹੀ। ਟਿਕੀ ਰਹੀ ਤਾਂ ਕੁਛ ਟਾਈਮ ਬਾਅਦ ਪਿੰਡ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਪੈਣੀਆਂ ਸੀ। ਉਹ ਜਿਹੜੀ ਕੁੜੀ ਸੀ ਵਿਆਹ ਕੇ ਆਈ, ਉਹਦੀ ਸਿਮਰਨ, ਸਿਮਰਨਜੀਤ ਕੌਰ ਸੀ ਉਹਦਾ ਨਾਮ, ਮੁੰਡੇ ਦਾ ਨਾਮ ਜਰਨੈਲ ਸਿੰਘ ਸੀ। ਤਾਂ ਉਹ ਸਿਮਰਨ ਨੇ ਕੀ ਕਰਿਆ, ਉਹਦਾ ਜਿਹੜਾ ਦਿਮਾਗ ਸੀ ਉੱਚਾ ਚੱਕਿਆ ਹੋਇਆ ਸੀ ਬਾਹਲਾ। ਉਹਨੂੰ ਐਂ ਰਹਿੰਦਾ ਵੀ ਉਹ ਸਾਰੇ ਪਿੰਡ 'ਚ ਬਸ ਮੈਂ ਹੀ ਵੱਡੀ ਹਾਂ, ਹੋਰ ਕੋਈ ਨਹੀਂ ਹੈਗਾ ਇੱਥੇ, ਮੈਨੂੰ ਹੀ ਅਕਲ ਜ਼ਿਆਦਾ ਹੈ। ਤਾਂ ਹੁਣ ਜਦੋਂ ਸਰਪੰਚੀ ਦੀਆਂ ਵੋਟਾਂ ਆਉਣੀਆਂ ਸੀ, ਉਹਨੂੰ ਕਹਿੰਦੀ ਮੈਂ ਤਾਂ ਸਰਪੰਚੀ 'ਚ ਖੜ੍ਹੀ ਹੋਣਾ। ਜਰਨੈਲ ਕਹਿਣ ਲੱਗਿਆ ਵੀ ਤੈਂ ਸਰਪੰਚੀ ਤੋਂ ਕੀ ਲੈਣਾ, ਵੀ ਆਪਾਂ ਨਹੀਂ ਇਹੋ ਜਿਹੇ ਰਾਹ ਪੈਂਦੇ, ਵੀ ਇਹ ਤਾਂ ਸਿਆਸੀ ਬੰਦਿਆਂ ਦੇ ਕੰਮ ਹੁੰਦੇ ਨੇ, ਵੀ ਆਪਾਂ ਸਿੱਧੇ ਸਾਦੇ ਬੰਦਿਆਂ ਨਾ ਆਪਾਂ ਨੂੰ ਇਹੋ ਜਿਹਾ ਕੁਛ ਆਉਂਦਾ ਵੀ ਘਰੇ ਸਭ ਕੁਛ ਆਪਣੇ, ਆਪਾਂ ਕੀ ਕਰਨਾ ਐਵੇਂ। ਕਹਿੰਦੀ ਨਾ, ਮੈਂ ਤਾਂ ਖੜ੍ਹੀ ਹੋਣਾ। ਉਹਨੇ ਬਥੇਰਾ ਮਨਾਈ, ਅੰਤ ਨੂੰ ਉਹਨੇ ਉਸੇ ਨੂੰ ਮਨਾ ਲਿਆ, ਜਰਨੈਲ ਨੂੰ।
ਉਹ ਕਹਿਣ ਲੱਗਿਆ ਵੀ ਚੱਲ ਠੀਕ ਹੈ, ਤੂੰ ਖੜ੍ਹੀ ਤਾਂ ਹੋ ਜਾ ਸਰਪੰਚੀ 'ਚ, ਪਰ ਕਹਿੰਦਾ ਪੈਸਾ ਬਹੁਤ ਲੱਗੂ। ਉਹਨੂੰ ਕਹਿੰਦੀ ਜਿਹੜੀ ਸੜਕ 'ਤੇ ਜ਼ਮੀਨ ਹੈ ਨਾ, ਦੋ ਕਿੱਲੇ ਉਹ 'ਚੋਂ ਵੇਚ ਦਾਂਗੇ। ਉਹ ਕਹਿੰਦਾ ਇਹ ਗੱਲ ਗਲਤ ਆ, ਜ਼ਮੀਨ ਦਾ ਵੇਚਣ ਦਾ ਤਾਂ ਨਾਂ ਨਾ ਲਈ, ਵੀ ਤੈਨੂੰ ਮੈਂ ਜਿਹੜੀ ਹਾੜੀ ਸਾਉਣੀ ਦੀ ਫਸਲ ਆਉਂਦੀ ਹੈ ਇੰਨੀ ਆਪਣੀ ਤੈਨੂੰ ਫੜਾਉਣਾ, ਤੇਰੇ ਕੋਲ ਤਾਂ ਉਹੀ ਬਹੁਤ ਪੈਸਾ ਹੈ, ਵੀ ਤੂੰ ਉਹਦੇ ਨਾਲ ਚੋਣ ਲੜ ਲੈ, ਜ਼ਮੀਨ ਵੇਚਣੀ ਕਿਹੜਾ ਜ਼ਰੂਰੀ ਹੈ। ਤਾਂ ਉਹਦੇ ਉਹਨੂੰ ਤਾਂ ਕਹਿੰਦੀ ਠੀਕ ਹੈ, ਉਹਦੇ ਨਾਲ ਲੜ ਲੂੰ, ਪਰ ਉਹਦੇ ਮਨ 'ਚ ਕਰੋੜ ਰਹੀ ਉਹਦੇ। ਇੱਕ ਰਾਤ ਮੋਟਰ ਛੱਡੀ ਹੋਈ, ਕਣਕ ਨੂੰ ਪਾਣੀ ਲਾ ਰਿਹਾ ਸੀ, ਤਾਂ ਪਿੰਡ ਦਾ ਇੱਕ ਬੰਦਾ ਸੀ, ਉਹ ਥੋੜ੍ਹਾ ਜਿਹਾ ਇਹੋ ਜਿਹਾ ਹੀ ਤੀ ਖਾਣ ਕੁੱਤਾ ਜਿਹਾ, ਤੇਜਾ, ਤੇਜਾ ਨਾਂ ਸੀ ਉਹਦਾ, ਤੇਜਾ। ਉਹ ਜਦੋਂ ਇਹ ਲੜ ਰਹੇ ਸੀ ਪਤੀ ਪਤਨੀ ਇੱਕ ਦਿਨ ਵੀ ਮੈਂ ਸਰਪੰਚੀ 'ਚ ਖੜ੍ਹੀ ਹੋਣਾ, ਉਹ ਇਹਨਾਂ ਦੇ ਘਰੇ ਆ ਗਿਆ। ਉਹਨੇ ਆ ਕੇ ਦੇਖਿਆ ਵੀ ਦੋਨਾਂ ਦੇ ਵਿੱਚ ਝਗੜਾ ਹੋ ਰਿਹਾ ਸਰਪੰਚੀ ਪਿੱਛੇ। ਉਦੋਂ ਤਾਂ ਉਹ ਸੁਣ ਕੇ ਚਲਿਆ ਗਿਆ। ਬਾਅਦ 'ਚੋਂ ਹੁਣ ਉਹ ਜਦੋਂ ਜਰਨੈਲ ਖੇਤ ਬੰਨੇ ਜਾਂਦਾ ਤਾਂ ਉਹਦੇ ਕੋਲ ਮਗਰ ਘਰੇ ਆ ਜਾਂਦਾ ਸਿਮਰਨਜੀਤ ਕੋਲੇ। ਉਹਨੂੰ ਆ ਕੇ ਕਹਿੰਦਾ ਲੈ ਮੇਰੇ ਭਾਈ ਨੂੰ ਤਾਂ ਸਮਝ ਹੀ ਨਹੀਂ ਆਉਂਦੀ, ਕਹਿੰਦਾ ਐਡਾ ਵੱਡਾ ਅਹੁਦਾ ਸਰਪੰਚੀ ਦਾ, ਕਹਿੰਦਾ ਤੂੰ ਤਾਂ ਰੋਟੀਆਂ ਪਕਾਉਣ ਜੋਗੀ ਥੋੜ੍ਹਾ ਆਂ, ਤੂੰ ਤਾਂ ਕਹਿੰਦਾ ਉੱਚੇ ਅਹੁਦੇ 'ਤੇ ਬੈਠਣ ਵਾਲੀ ਕੁੜੀ ਤੀ, ਕਹਿੰਦਾ ਤੂੰ ਹੋ ਜਾ ਖੜ੍ਹੀ, ਮੈਂ ਤੇਰੀ ਮਦਦ ਕਰਾਊਂ ਪਿੰਡ 'ਚੋਂ ਪੂਰੀ, ਤੈਨੂੰ ਜਿਤਾਵਾਂਗੇ। ਤਾਂ ਹੁਣ ਉਹ ਜਦੋਂ ਮੰਨ ਜਾਂਦਾ ਜ਼ਮੀਨ ਵਾਸਤੇ, ਉਹ ਮੰਨਦਾ ਨਹੀਂ ਫਿਰ ਜਰਨੈਲ, ਉਹ ਮੰਨ ਜਾਂਦਾ ਵੀ ਚੱਲ ਜਿੱਤ ਲੈ ਚੋਣ, ਮੈਨੂੰ ਕੀ, ਤੂੰ ਖੜ੍ਹੀ ਹੋ ਜਾ ਸਰਪੰਚੀ 'ਚ। ਉਹ ਹੁਣ ਜਦੋਂ ਇੱਕ ਰਾਤ ਖੇਤ ਉਹ ਮੋਟਰ ਛੱਡੀ ਹੋਈ ਤੀ, ਪਾਣੀ ਲਾ ਰਿਹਾ ਸੀ, ਤਾਂ ਇਹਨੇ ਅਤੇ ਤੇਜੇ ਨੇ ਮਗਰੋਂ ਸਕੀਮ ਬਣਾਈ, ਉਹਦੀ ਚਾਹ ਲੈ ਕੇ ਗਈ ਰਾਤ ਨੂੰ। ਉਹ ਆਪ ਤਾਂ ਤੇਜਾ ਹਨੇਰੇ 'ਚ ਖੜ੍ਹ ਗਿਆ ਕਿਧਰੇ, ਉਹਨੂੰ ਕਹਿੰਦਾ ਵੀ ਉਹ ਗਾਹਾਂ ਵਾਗੀ ਚਾਹ ਲੈ ਕੇ, ਤਾਂ ਉਹ ਮੁੰਡਾ ਦੇਖ ਕੇ ਹੈਰਾਨ ਹੋ ਗਿਆ ਵੀ ਤੂੰ ਮੇਰੀ ਚਾਹ ਲੈ ਕੇ ਆਈ ਆਂ ਇਸ ਵੇਲੇ। ਕਹਿੰਦੀ ਮੈਂ ਆਖਿਆ ਠੰਡ ਜਿਹੀ ਹੈ ਵੀ ਚੱਲ ਤੈਨੂੰ ਚਾਹ ਪਿਆ ਆਵਾਂ। ਉਹਨੂੰ ਤਾਂ ਖੁਸ਼ੀ ਵਿਚਾਰੇ ਨੂੰ ਵੀ ਚੱਲ ਸਰਪੰਚੀ ਪਿੱਛੇ ਲੜਦੀ ਭਿੜਦੀ ਤੀ ਮੇਰੇ ਨਾਲ ਜ਼ਮੀਨ ਵੇਚਣ ਪਿੱਛੇ, ਵੀ ਪਤਾ ਨਹੀਂ ਹੁਣ ਇਹਦੇ ਮਨ 'ਚੋਂ ਗੱਲ ਲਹਿ ਗਈ ਹੋਊ ਵੀ ਤਾਂ ਹੀ ਮੈਨੂੰ ਚਾਹ ਦੇਣ ਆਈ ਹੈ ਰਾਤ ਬਰਾਤੇ। ਤਾਂ ਉਹਨੇ ਕੀ ਕਰਿਆ ਭਾਈ, ਜਦੋਂ ਚਾਹ ਪੀਣ ਲੱਗਿਆ, ਚਾਹ ਉਹਨੇ ਪੀ ਲਈ, ਪੀ ਕੇ ਚਾਹ ਉਹਦੇ ਸੀਨੇ 'ਚ ਦਰਦ ਉੱਠਿਆ।
ਛਾਤੀ 'ਚ ਦਰਦ ਹੋਇਆ ਤਾਂ ਅੱਖਾਂ ਤੋਂ ਹਨੇਰਾ ਆ ਗਿਆ। ਉਹ ਸਮਝ ਗਿਆ ਉਸੇ ਟਾਈਮ, ਕਿਉਂਕਿ ਉਹ ਵੀ ਅੱਖਾਂ ਅੱਖਾਂ 'ਚ ਹੱਸ ਰਹੀ ਤੀ ਬੈਠੀ। ਉਹਨੇ ਦੇਖ ਲਈ ਜਰਨੈਲ ਨੇ, ਉਹਨੂੰ ਕਹਿੰਦਾ ਵੀ ਕੀ ਕਾਰਾ ਕਰਕੇ ਲਿਆਈ ਹੈ? ਕਹਿੰਦਾ ਤਾਂ ਹੀ ਚਾਹ ਲੈ ਕੇ ਆਈ ਹਾਂ। ਕਹਿੰਦਾ ਕਹਿੰਦਾ ਤੈਂ ਚੰਗਾ ਨਹੀਂ ਕਰਿਆ। ਕਹਿ ਕੇ ਭਾਈ ਉਹ ਬੇਹੋਸ਼ ਹੋ ਗਿਆ। ਤਾਂ ਬੇਹੋਸ਼ ਹੋਇਆ ਹੁਣ ਉਹਨੇ ਤੇਜੇ ਨੂੰ ਮਾਰੀ ਆਵਾਜ਼, ਤੇਜਾ ਆਇਆ ਭੱਜਿਆ। ਉਹਨੂੰ ਕਹਿੰਦੀ ਹੋ ਗਿਆ ਕੰਮ ਤਾਂ। ਕਹਿੰਦਾ ਮੈਂ ਗੱਡੀ ਲਿਆਉਣਾ। ਗੱਡੀ ਲਿਆਇਆ, ਲਿਆ ਕੇ ਗੱਡੀ, ਕਿਉਂਕਿ ਗੱਡੀ 'ਚ ਹੀ ਘਰੋਂ ਆਏ ਤੇ ਗੱਡੀ ਉਹਨੇ ਪਰੇ ਦੂਰ ਖੜ੍ਹਾਈ ਹੋਈ ਸੀ। ਗੱਡੀ ਲਿਆ ਕੇ ਦੋਨਾਂ ਨੇ ਕਾਰ ਦੇ ਵਿੱਚ ਸਿੱਟ ਕੇ ਭਾਖੜਾ ਨਹਿਰ 'ਤੇ ਆ ਕੇ ਉੱਥੇ ਭਾਖੜੇ 'ਚ ਸਿੱਟਤਾ ਉਹਨਾਂ ਨੇ, ਉੱਧਰਲੇ ਜਿੱਧਰਲੇ ਪਾਸੇ ਫਤਿਹਗੜ੍ਹ ਸਾਹਿਬ ਹੈ, ਉੱਧਰ ਲਿਜਾ ਕੇ ਉਹਨਾਂ ਨੇ ਭਾਖੜੇ 'ਚ ਸਿੱਟਤਾ। ਅਤੇ ਉੱਥੇ ਭਾਖੜੇ ਦੇ ਕੰਢੇ 'ਤੇ ਨਾਲੇ ਤਾਂ ਉਹਦੀ ਜੁੱਤੀ ਧਰਤੀ, ਨਾਲੇ ਉਹਦੀ ਉਹਦਾ ਸਿਰ ਦਾ ਪਰਨਾ ਤਾਂ ਧਰਤਾ ਅਤੇ ਨਾਲੇ ਉਹਦਾ ਕੋਈ ਪਜਾਮਾ ਪਜੂਮਾ ਧਰਤਾ ਕੋਲੇ। ਤਾਂ ਹੁਣ ਘਰੇ ਆ ਗਏ। ਘਰੇ ਆ ਕੇ ਸਵੇਰ ਨੂੰ ਰੋ ਕੇ ਪਿੰਡ ਇਕੱਠਾ ਕਰ ਲਿਆ। ਕਹਿੰਦੀ ਜਰਨੈਲ ਨਹੀਂ ਆਇਆ, ਰਾਤ ਪਾਣੀ ਲਾਉਣ ਗਿਆ ਤੀ ਮੋਟਰ 'ਤੇ। ਤਾਂ ਕਹਿੰਦੀ ਮੈਂ ਤਾਂ ਪੱਟੀ ਗਈ ਸਾਰੀ ਰਾਤ, ਉਹ ਤਾਂ ਆਇਆ ਹੀ ਨਹੀਂ, ਮੈਂ ਤਾਂ ਉਡੀਕਦੀ ਰਹੀ, ਪਤਾ ਨਹੀਂ ਕੀ ਹੋਇਆ ਹੋਊ, ਪਤਾ ਨਹੀਂ ਕਿੱਥੇ ਹੈ, ਦੇਖੋ ਉਹਨੂੰ ਭਾਲੋ। ਭਾਈ ਚੱਲ ਲੋਕ ਇਕੱਠੇ ਹੋਏ, ਜਾ ਕੇ ਭਾਲਿਆ ਭੂਲਿਆ, ਕਿਤੋਂ ਨਾ ਥਿਆਇਆ। ਜਦੋਂ ਨਾ ਥਿਆਇਆ ਤਾਂ ਫਿਰ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਨੇ ਨਾ, ਉਹ ਆਲੇ ਦੁਆਲੇ ਦੂਰ ਨੇੜੇ ਨੂੰ ਨਿਕਲ ਜਾਂਦੇ ਨੇ। ਉਹ ਫਿਰ ਐਂ ਗੱਡੀ ਦੀ ਲਾਈਨ ਹੋਵੇ, ਆਹ ਹੋਣ, ਸੂਏ ਹੋਣ, ਨਹਿਰਾਂ ਹੋਣ, ਫਿਰ ਉੱਧਰ ਨੂੰ ਭਾਲਣ ਜਾਂਦੇ ਨੇ। ਤਾਂ ਉੱਧਰ ਨੂੰ ਗਏ ਤਾਂ ਕਿਸੇ ਨੇ ਦੇਖ ਲਿਆ ਵੀ ਆਹ ਕੱਪੜੇ ਪਏ ਨੇ, ਨਾਲੇ ਜੁੱਤੀ ਹੈ, ਵੀ ਇਹ ਉਹਦੇ ਕੱਪੜੇ ਨੇ। ਉਹ ਘਰੇ ਲਿਆ ਕੇ ਕੱਪੜੇ ਉਹਨੂੰ ਸਿਮਰਨ ਨੂੰ ਦਿਖਾਉਂਦੇ ਨੇ ਵੀ ਆਹ ਕੱਪੜੇ ਪਏ ਤੇ ਉਹ ਕਹਿੰਦੀ ਹਾਂ ਉਸੇ ਦੇ ਨੇ। ਬਸ ਜੀ ਕਹਿੰਦੇ ਉਹ ਤਾਂ ਵੀ ਫਿਰ ਨਹਿਰ 'ਚ ਛਾਲ ਮਾਰ ਗਿਆ, ਵੀ ਚਾਹੇ ਤਾਂ ਜਾਣ ਕੇ ਮਾਰ ਗਿਆ, ਚਾਹੇ ਭਾਈ ਕਿਸੇ ਨੇ ਮਾਰ ਸਿੱਟ ਸੁੱਟ ਤਾ ਵੀ ਨਹਿਰ ਦੇ ਵਿੱਚ ਵੀ, ਪਰ ਉਹ ਤਾਂ ਫਿਰ ਇਹਦਾ ਮਤਲਬ ਨਹਿਰ 'ਚ ਗਿਆ। ਤਾਂ ਹੁਣ ਭੋਗ ਭੂਗ ਪਾਉਂਦੀ ਹੈ ਉਹਦਾ, ਕਰਦੀ ਹੈ ਸਾਰਾ ਕੁਛ ਕਰਕੇ ਫਿਰ ਸਭ ਦੇ ਘਰੇ ਜਾਂਦੀ ਹੈ, ਰੋਂਦੀ ਹੈ, ਪਿੱਟਦੀ ਹੈ। ਦੋ ਕਿੱਲੇ ਜ਼ਮੀਨ ਵੇਚਤੀ ਜਿਹੜੀ ਉਹਨੂੰ ਕਹਿੰਦੀ ਸੀ ਵੇਚਣੀ ਹੈ, ਉਹ ਵੇਚ ਕੇ ਦੋ ਕਿੱਲੇ ਜ਼ਮੀਨ ਖੂਬ ਪੈਸਾ ਲਾਉਂਦੀ ਹੈ।
ਤਾਂ ਹੁਣ ਜਦੋਂ ਉਹ ਖੜ੍ਹੀ ਹੋ ਗਈ ਵੋਟਾਂ 'ਚ, ਰੋ ਪਿੱਟ ਕੇ ਪਿੰਡਾਂ ਦੇ ਲੋਕ ਹੁੰਦੇ ਨੇ ਜਿਹੜੇ, ਇਹ ਬਹੁਤੇ ਵਿੱਚ ਇਹੋ ਜਿਹੇ ਹੁੰਦੇ ਨੇ ਵੀ ਲੈ ਕੁੜੇ, ਇਹਦਾ ਤਾਂ ਘਰ ਵਾਲਾ ਮਰ ਗਿਆ, ਇਕੱਲੀ ਜਾਨ ਦੀ ਜਾਨ ਹੈ, ਲੈ ਚੱਲ ਵੋਟਾਂ 'ਚ ਖੜ੍ਹੀ ਹੈ, ਇਹਨੂੰ ਹਮਦਰਦੀ ਕਰਕੇ ਵੋਟਾਂ ਪਾ ਪਾ ਕੇ ਪਿੰਡ ਨੇ ਸਰਪੰਚਣੀ ਬਣਾਤੀ ਉਹ। ਤਾਂ ਸਰਪੰਚ ਬਣ ਗਈ, ਦੋ ਸਾਲ ਬਣੀ ਰਹੀ। ਆ ਐਤਕੀ ਜਿਹੜੀਆਂ ਆਹ ਹੁਣ ਪਿੱਛੇ ਪਈਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ, ਆਹ ਦਸਮ ਦਸੰਬਰ ਜਿਹੇ 'ਚ, ਉਦੋਂ ਉਹਨੇ ਦਸੰਬਰ 'ਚ ਹੀ ਪਈਆਂ ਸੀ, ਹਾਂ, ਉਹ ਇਹਨਾਂ ਵੋਟਾਂ 'ਚ ਜ਼ਿਲ੍ਹਾ ਪ੍ਰੀਸ਼ਦ 'ਚ ਖੜ੍ਹੀ ਹੋ ਗਈ। ਪੈਸਾ ਆਮ ਸੀ, ਪੈਸਾ ਝੋਕ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਬਣ ਗਈ। ਅਤੇ ਹੁਣ ਕਾਰਾ ਤਾਂ ਕਰ ਬੈਠੀ ਸੀ, ਹੁਣ ਘਰੇ ਇਕੱਲੀ ਹੈ। ਇਕੱਲਾ ਬੰਦਾ ਤਾਂ ਊਈਂ ਡੋਲ ਜਾਂਦਾ, ਜਿਹਨੇ ਐਡਾ ਕਾਰਾ ਕਰਿਆ ਉਹ ਤਾਂ ਜ਼ਰੂਰੀ ਨਹੀਂ ਰਾਤ ਲੰਘਦੀ ਨਹੀਂ ਉਹਦੀ ਤਾਂ, ਉਹਨੂੰ ਤਾਂ ਜ਼ਰੂਰੀ ਨੀਂਦ ਨਹੀਂ ਆ ਸਕਦੀ। ਤਾਂ ਹੁਣ ਰਾਤ ਨੂੰ ਨੀਂਦ ਨਾ ਆਇਆ ਕਰੇ, ਉਹੀ ਗੱਲਾਂ ਮੂਹਰੇ ਆ ਜਿਆ ਕਰਨ ਵੀ ਮੈਂ ਐਂ ਕਰਿਆ। ਕਿਉਂ ਮਨ ਬੰਦੇ ਨੂੰ ਮਨ ਤਾਂ ਦਰਕਾਰਦਾ ਕਿਤੇ ਨਾ ਕਿਤੇ। ਤਾਂ ਨੀਂਦ ਨਾ ਆਇਆ ਕਰੇ, ਹੁਣ ਨੀਂਦ ਦੀਆਂ ਗੋਲੀਆਂ ਖਾਂਦੀ ਹੈ। ਚਲੋ ਜੀ, ਹੁਣ ਉਹ ਜਿੱਤ ਗਈ ਤਾਂ ਜਿੱਤ ਕੇ ਉਹ ਜਿਹੜਾ ਤੇਜਾ ਉਹਦੇ ਨਾਲ ਹੀ ਰਹਿੰਦਾ ਉਹ ਖਾਣ ਪੀਣ ਦਾ ਮਾਰਾ। ਤਾਂ ਹੁਣ ਜਦੋਂ ਆਹ ਆਪਣਾ ਸੀਗੇ ਫਤਿਹਗੜ੍ਹ ਸਾਹਿਬ ਦਾ ਇਕੱਠ, ਉਸ ਤੋਂ ਪਹਿਲਾਂ ਉਹ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਈ। ਮੱਥਾ ਟੇਕਣ ਦਾ ਤਾਂ ਬਹਾਨਾ ਸੀ, ਉਹਨਾਂ ਨੂੰ ਸਿਖਾ ਕੇ ਲਗਈ ਤੇਜੇ ਨੂੰ ਨਾਲ ਅਤੇ ਹੋਰ ਨਾਲ ਸਿਕਿਉਰਿਟੀ ਵਾਲੇ ਬੰਦੇ ਚਾਰ। ਉਹਨਾਂ ਨੂੰ ਕਹਿੰਦੀ ਵੀ ਮੈਂ ਲੰਗਰ ਹਾਲ ਦੇ ਵਿੱਚ ਸੇਵਾ ਕਰੂੰਗੀ, ਪ੍ਰਸ਼ਾਦਾ ਵਰਤਾਊਂਗੀ ਸੰਗਤ ਨੂੰ, ਦਾਲਾਂ ਸਬਜ਼ੀਆਂ ਵਰਤਾਊਂਗੀ, ਤੁਸੀਂ ਮੇਰੀਆਂ ਫੋਟੋਆਂ ਖਿੱਚਿਓ, ਵੀ ਫੇਰ ਆਪਾਂ ਨੈੱਟ 'ਤੇ ਇਹ ਪਾਵਾਂਗੇ ਅਤੇ ਅਖਬਾਰ 'ਚ ਵੀ ਲਵਾਵਾਂਗੇ, ਅਤੇ ਵੀ ਸਾਰੇ ਕਹਿਣਗੇ ਵੀ ਕਿੰਨੀ ਸੇਵਾ ਕਰਦੀ ਹੈ, ਤਾਂ ਵੀ ਗੁਰੂ ਘਰ ਮਨ ਨੂੰ ਇੰਨਾ ਮੰਨਦੀ ਹੈ, ਵੀ ਮੈਂ ਉੱਥੇ ਦਾਨ ਦੂਨ ਦੇ ਕੇ ਆਊਂਗੀ, ਵੀ ਤੁਸੀਂ ਉਹ ਸਾਰੀਆਂ ਮੇਰੀਆਂ ਫੋਟੋਆਂ ਕਵਰ ਕਰ ਲਿਓ। ਤਾਂ ਹੁਣ ਜਿਵੇਂ ਕਿਹਾ ਤੀ ਉਹਨਾਂ ਨੇ ਭਾਈ ਉਵੇਂ ਕਰੀ ਗਏ। ਉਹ ਕਦੇ ਕਿਸੇ ਸੇਵਾਦਾਰ ਤੋਂ ਫੜ ਲਿਆ ਕਰੇ ਪ੍ਰਸ਼ਾਦਿਆਂ ਵਾਲਾ ਬੋਹੀਆ, ਪ੍ਰਸ਼ਾਦੇ ਵੰਡਦੀ ਵੰਡਦੀ ਦੀ ਫੋਟੋ, ਫਿਰ ਕਿਸੇ ਤੋਂ ਦਾਲ ਸਬਜ਼ੀ ਫੜ ਲਿਆ ਕਰੇ, ਉਹ ਦਾਲ ਸਬਜ਼ੀ ਪਾਉਂਦੀ ਦੀ ਫੋਟੋ, ਕਦੇ ਊਈਂ ਖੜ੍ਹ ਕੇ ਖਿਚਾਉਣ ਲੱਗ ਜਿਆ ਕਰੇ ਪ੍ਰਸ਼ਾਦਿਆਂ ਦੇ ਨਾਲ, ਦਾਲ ਸਬਜ਼ੀਆਂ ਦੀਆਂ ਬਾਲਟੀਆਂ ਦੇ ਨਾਲ।
ਤਾਂ ਜਦੋਂ ਉਹ ਸੰਗਤ ਜਿਹੜੀ ਅੰਦਰ ਹੈ ਬੈਠੀ ਸੀ ਲੰਗਰ ਹਾਲ ਦੇ, ਉਹ ਪ੍ਰਸ਼ਾਦਾ ਛਕ ਹਟੀ, ਉਹ ਉੱਠ ਕੇ ਚਲੀ ਗਈ। ਹੁਣ ਸਫਾਈ ਕਰਤੀ ਸੇਵਾਦਾਰਾਂ ਨੇ, ਨਵੀਂ ਦੂਜੀ ਹੋਰ ਸੰਗਤ ਨੇ ਆ ਕੇ ਬੈਠਣਾ ਸੀ। ਤਾਂ ਉਹ ਦੂਜੇ ਗੇ- ਸੰਗਤ ਤਾਂ ਹੋਰ ਗੇਟ ਜਾਂਦੀ ਸੀ, ਉਹ ਹੋਰ ਗੇਟ ਰਾਹੀਂ ਬਾਹਰ ਨਿਕਲਣ ਲੱਗੀ। ਮਗਰ ਹੀ ਉਹਦੇ ਬੋਡੀਗਾਰਡ ਨੇ ਜਿਹੜੇ ਉਹ, ਨਾਲ ਹੀ ਤੇਜਾ। ਤਾਂ ਜਿੱਥੇ ਜਿਹੜੇ ਵੱਡੇ ਸਾਰੇ ਉਹ ਟੋਕਰੇ ਦੇ ਵਿੱਚ ਧਰੇ ਹੁੰਦੇ ਨੇ ਭਾਂਡੇ ਮਾਂਜ ਕੇ, ਉਹ ਇੱਕ ਸੇਵਾਦਾਰ ਕੋਡਾ ਹੋਇਆ ਭਾਂਡੇ ਇਕੱਠੇ ਕਰਕੇ ਦੂਜੀ ਸੰਗਤ ਨੂੰ ਵੰਡਣ ਵਾਸਤੇ ਭਾਂਡੇ ਇਕੱਠੇ ਕਰ ਰਿਹਾ ਸੀ। ਤਾਂ ਉਹਨੇ ਉਹਦੇ ਕੋਲ ਦੀ ਲੰਘਣਾ ਸੀ, ਬਾਹਰ ਨੂੰ ਜਾਂਦੀ ਤੀ ਜਦੋਂ ਕੋਲ ਦੀ ਲੰਘਣਾ ਸੀ, ਤਾਂ ਅਚਾਨਕ ਜਦੋਂ ਉਹ ਨੇੜੇ ਆਈ ਤਾਂ ਉਹ ਜਿਹੜਾ ਸੇਵਾਦਾਰ ਸੀ ਉਹ ਇੱਕਦਮ ਭਾਂਡੇ ਲੈ ਕੇ ਉੱਪਰ ਨੂੰ ਸਿੱਧਾ ਖੜ੍ਹਾ ਹੋਇਆ। ਤਾਂ ਉਹ ਉਦੋਂ ਤੱਕ ਉਹਦੇ ਕੋਲ ਪਹੁੰਚ ਗਈ, ਦੋਹਾਂ ਦੀ ਆਪਸ 'ਚ ਨਿਗਾਹ ਟਕਰਾ ਗਈ। ਨਿਗਾਹ ਟਕਰਾਈ ਤਾਂ ਦੋਵੇਂ ਜਾਣੇ ਠਠੰਬਰ ਗਏ। ਉੱਥੇ ਹੀ ਖੜ੍ਹ ਗਈ, ਉਹਨੂੰ ਦੇਖਣ ਲੱਗ ਗਈ, ਉਹ ਵੀ ਖੜ੍ਹ ਕੇ ਦੇਖਣ ਲੱਗ ਗਿਆ। ਉਹਨੂੰ ਕਹਿੰਦੀ ਵੀ, ਕਹਿੰਦੀ ਤੂੰ ਇੱਥੇ? ਜਦੋਂ ਉਹਨੇ ਇਹ ਗੱਲ ਕਹੀ ਤਾਂ ਉਹਨੂੰ ਦੇਖ ਕੇ ਉਹਦੇ ਅੰਦਰ ਵੀ ਰੀਲ ਚੱਲਣ ਲੱਗ ਗਈ ਜਰਨੈਲ ਦੇ, ਵੀ ਇਹਨੇ ਮੈਨੂੰ ਉਦੋਂ ਚਾਹ ਪਿਲਾਈ, ਇਹਦੇ ਨਾਲ ਤੇਜਾ ਸੀ। ਫਿਰ ਕਿਉਂ ਉਹ- ਉਹਨੂੰ ਜਦੋਂ ਉਹ ਕਾਰ ਕੂਰ 'ਚ ਸਿੱਟ ਕੇ ਆਏ ਨੇ, ਉਹਨੇ ਦੇਖਿਆ ਨਾ ਉਹਨੂੰ ਵੀ ਮੈਂ ਪਾਣੀ 'ਚ ਸਿੱਟਤਾ, ਉਹ ਸਮਝ ਗਿਆ ਸਾਰੀਆਂ ਗੱਲਾਂ ਵੀ ਤੇਜਾ ਹੀ ਆਉਂਦਾ ਤੀ ਘਰੇ। ਉਹ ਰੀਲ ਚੱਲ ਪਈ ਭਾਈ ਵੀ ਇਹਨੇ ਮੈਨੂੰ ਐਂ ਕਰਿਆ। ਤਾਂ ਉਹਨੂੰ ਚੱਕਰ ਜਿਹਾ ਆ ਗਿਆ। ਚੱਕਰ ਜਿਹਾ ਆ ਗਿਆ ਤਾਂ ਸੇਵਾਦਾਰਾਂ ਨੇ ਫੜ ਕੇ ਬਿਠਾਇਆ ਉਹਨੂੰ, ਜਰਨੈਲ ਨੂੰ ਬਿਠਾਇਆ। ਤਾਂ ਉਹ ਕਹਿਣ ਲੱਗੀ ਵੀ ਤੂੰ ਤੂੰ ਤਾਂ ਜਰਨੈਲ ਐ। ਉਹ ਕਹਿੰਦਾ ਨਹੀਂ ਜੀ, ਮੈਂ ਤਾਂ ਇੱਥੇ ਸੇਵਾਦਾਰ ਹਾਂ। ਕਹਿੰਦਾ ਮੈਨੂੰ ਤਾਂ ਦੋ ਢਾਈ ਸਾਲ ਹੋ ਗਏ ਵੀ ਮੈਂ ਤਾਂ ਇੱਥੇ ਹੀ ਹਾਂ। ਉਹ ਕਹਿੰਦੀ ਨਾ ਚਾਹੇ ਹੋ ਗਏ ਤੈਨੂੰ ਦੋ ਢਾਈ ਸਾਲ, ਕਹਿੰਦੀ ਪਰ ਤੂੰ ਤਾਂ ਜਰਨੈਲ ਐ। ਕਹਿੰਦੀ ਤੂੰ ਇੱਥੇ ਕਿਵੇਂ ਜਿਉਂਦਾ ਕਿਵੇਂ ਐ? ਕਹਿੰਦੀ ਤੈਨੂੰ ਤਾਂ ਮੈਂ ਮਾਰਤਾ ਸੀ, ਤੈਨੂੰ ਤਾਂ ਭਾਖੜਾ 'ਚ ਸਿੱਟਤਾ ਤੀ, ਕਹਿੰਦੀ ਮੈਂ ਸੀ ਮਾਰ ਕੇ। ਕਿਉਂ ਇੱਕਦਮ ਜਦੋਂ ਉਹਨੂੰ ਵੀ ਸੁਰਤ ਨਹੀਂ ਰਹੀ ਦੇਖ ਕੇ ਵੀ ਮੈਂ ਤਾਂ ਇਹ ਮਾਰਿਆ ਤੇ ਇਹ ਜਿਉਂਦਾ ਖੜ੍ਹਾ ਹੈ। ਤਾਂ ਉਹਦੇ ਵੀ ਮੂੰਹ ਚੋਂ ਨਿਕਲ ਗਏ ਬੇਬਾਕ ਬੋਲ। ਤਾਂ ਹੁਣ ਇੰਨੇ ਨੂੰ ਉਹਨੂੰ ਵੀ ਸੁਰਤ ਆ ਗਈ ਪੂਰੀ ਜਰਨੈਲ ਨੂੰ। ਉਹ ਸੇਵਾਦਾਰਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਫੜ ਲਓ। ਨਾਲੇ ਉਹਨਾਂ ਨੇ ਤੇਜਾ ਫੜ ਲਿਆ, ਨਾਲੇ ਉਹ ਫੜ ਲਿਆ, ਫੜ ਲਈ ਅਤੇ ਨਾਲੇ ਸੇਵਾਦਾਰਾਂ ਨੂੰ ਬਿਠਾ ਲਿਆ ਉੱਥੇ।
ਤਾਂ ਫਿਰ ਉਹਨਾਂ ਨੇ ਪੁਲਿਸ ਬੁਲਾਈ। ਜਰਨੈਲ ਕਹਿੰਦਾ ਪੁਲਿਸ ਬੁਲਾਓ। ਪੁਲਿਸ ਬੁਲਾ ਲਈ ਤਾਂ ਕਹਿੰਦਾ ਵੀ ਇਹਨਾਂ ਦੋਹਾਂ ਨੂੰ ਫੜ ਲਓ, ਵੀ ਇਹ ਹੁਣ ਮੰਨੀ ਹੈ ਸਭ ਦੇ ਸਾਹਮਣੇ ਵੀ ਮੈਂ ਤਾਂ ਤੈਨੂੰ ਮਾਰ ਕੇ ਅਸੀਂ ਤਾਂ ਨਹਿਰ 'ਚ ਸਿੱਟਤਾ ਤੀ, ਵੀ ਤੂੰ ਜਿਉਂਦਾ ਕਿਵੇਂ ਹੋ ਗਿਆ, ਇੱਥੇ ਕਿਵੇਂ ਆ ਗਿਆ। ਅਤੇ ਉਹ ਫਿਰ ਪੁਲਿਸ ਨੂੰ ਦੱਸਿਆ ਉਹਨੇ, ਜਰਨੈਲ ਨੇ, ਵੀ ਇਹ ਮੇਰੀ ਪਤਨੀ ਹੈ, ਵੀ ਐਂ ਕਰਕੇ ਸਾਡਾ ਰੌਲਾ ਪੈ ਗਿਆ ਵੋਟਾਂ ਖਾਤਰ, ਸਰਪੰਚ ਨਹੀਂ ਬਣਦੀ ਤੀ, ਵੀ ਮੈਂ ਇਹਨੂੰ ਰੋਕਿਆ, ਇਹ ਰੁਕੀ ਨਹੀਂ, ਵੀ ਜ਼ਮੀਨ ਵੇਚਣ ਨੂੰ ਕਹਿੰਦੀ ਤੀ, ਮੈਂ ਜਵਾਬ ਦੇ ਤਾ, ਵੀ ਇਹਨੇ ਉਹ ਕਰੋੜ ਰੱਖੀ ਮਨ 'ਚ, ਵੀ ਇਹਨੇ ਮੈਨੂੰ ਚਾਹ ਦੇ ਵਿੱਚ ਕੁਛ ਪਿਆ ਤਾ, ਮੈਂ ਬੇਹੋਸ਼ ਹੋ ਗਿਆ। ਕਹਿੰਦਾ ਇਹਨਾਂ ਨੇ ਮੈਨੂੰ ਮਰਿਆ ਸਮਝ ਕੇ ਮੈਨੂੰ ਨਹਿਰ 'ਚ ਸਿੱਟਿਆ। ਤਾਂ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਜਦੋਂ ਪਾਣੀ 'ਚ ਸਿੱਟਿਆ, ਮੈਨੂੰ ਕਹਿੰਦਾ ਬੇਸੁਰਤ ਤੀ ਮੈਂ, ਮੈਨੂੰ ਹੋਸ਼ ਆ ਗਈ ਪਾਣੀ 'ਚ ਸਿੱਟੇ ਤੋਂ। ਹੋਸ਼ ਆਈ ਤਾਂ ਕਹਿੰਦਾ ਵੀ ਮੈਂ ਥੋੜ੍ਹਾ ਬਹੁਤਾ ਤੈਰਨ ਜਾਣਦਾ ਤੀ, ਮੈਂ ਹੱਥ ਪੱਲੇ ਮਾਰਦਾ ਮਾਰਦਾ ਗਾਹਾਂ ਜਿਉਂ ਪਾਣੀ ਜਾਈ ਗਿਆ, ਕਹਿੰਦਾ ਕਿਨਾਰਾ ਤਾਂ ਮੈਨੂੰ ਥਿਆਇਆ ਹੀ ਨਾ ਕੋਈ। ਰਾਤ ਦਾ ਟਾਈਮ ਤਾਂ ਗਾਹਾਂ ਕਿਤੇ ਜਿਵੇਂ ਕਹਿੰਦੇ ਨੇ ਵੀ ਜਦੋਂ ਵਧੀ ਹੁੰਦੀ ਹੈ ਬੰਦੇ ਦੀ, ਤਾਂ ਨਿਹੰਗਾਂ ਦੇ ਡੇਰੇ ਲਾਏ ਹੋਏ ਤੇ ਬੁੰਗੇ ਆਪਦੇ, ਕਿਉਂ ਇਹ ਨਿਹੰਗ ਜੇ ਬਾਹਰਲੇ ਬਾਹਰਲੇ ਪਾਸੇ ਲਾ ਲੈਂਦੇ ਨੇ ਨਾ ਦੂਰ ਦੂਰ, ਜਿਹੜੇ ਘੋੜਿਆਂ ਵਾਲੇ ਹੁੰਦੇ ਨੇ। ਤਾਂ ਉਹਨਾਂ ਨੇ ਕਿਸੇ ਨੇ ਦੇਖ ਲਿਆ ਵੀ ਬੰਦਾ ਜਿਉਂਦਾ, ਹੱਥ ਪੈਰ ਮਾਰ ਰਿਹਾ। ਤਾਂ ਉਹਨੇ ਰੌਲਾ ਜਿਹਾ ਪਾਇਆ ਤਾਂ ਚਾਰ ਪੰਜ ਨਿਹੰਗਾਂ ਨੇ ਛਾਲ ਮਾਰੀ ਪਾਣੀ 'ਚ ਜਾ ਕੇ, ਚਾਰ ਪੰਜਾਂ ਨੇ ਉਹਨੂੰ ਬੋਚ ਲਿਆ, ਬਾਹਰ ਕੱਢ ਲਿਆ ਅਤੇ ਉਹਦਾ ਪੇਟ ਪੂਟ ਦੱਬਿਆ, ਮੂਧਾ ਪਾ ਕੇ ਉਹਨੂੰ। ਕਹਿੰਦੇ ਵੀ ਜੇ ਪਾਣੀ ਪੂਣੀ ਪਿਆ ਹੋਊਗਾ ਵੀ ਨਿਕਲ ਜੂਗਾ। ਚਲੋ ਉਹਨੂੰ ਗਰਮ ਚਾਹ ਪਾਣੀ ਪਿਆਇਆ, ਗਰਮ ਕੱਪੜਿਆਂ 'ਚ ਲਪੇਟ ਕੇ ਰੱਖਿਆ ਅਤੇ ਡਾਕਟਰ ਦੇ ਲੈ ਕੇ ਗਏ ਉਹਨੂੰ ਸਵੇਰ ਨੂੰ, ਦਵਾਈ ਬੂਟੀ ਦਵਾਈ ਤਾਂ ਚਲੋ ਉਹ ਠੀਕ ਹੋ ਗਿਆ। ਠੀਕ ਹੋਇਆ ਤਾਂ ਹੁਣ ਉਹ ਜਾਂਦੇ ਹੁੰਦੇ ਸੀ ਫਤਿਹਗੜ੍ਹ ਸਾਹਿਬ, ਜਦੋਂ ਆਪਣਾ ਸਾਲ ਬਾਅਦ ਸਭਾ ਲੱਗਦੀ ਹੈ, ਜਿਹੜਾ ਇਕੱਠ ਹੁੰਦਾ ਨਾ ਛੋਟੇ ਸਾਹਿਬਜ਼ਾਦਿਆਂ ਦਾ, ਉਹ ਉੱਥੇ ਜਾਂਦੇ ਸੀ ਹਰ ਵਾਰੀ ਸੇਵਾ ਕਰਨ ਨਿਹੰਗ ਸਿੰਘ। ਤਾਂ ਉਹ ਉਹਨੂੰ ਨਾਲ ਲੈ ਗਏ। ਨਾਲ ਲੈ ਕੇ ਗਏ ਤਾਂ ਉਹ ਮੁੰਡਾ ਉਹਨੇ ਦੇਖਿਆ ਵੀ ਹੁਣ ਮੈਂ ਉੱਥੇ ਤਾਂ ਜਾਣਾ ਨਹੀਂ, ਉਹ ਉਹਦੇ ਦਿਮਾਗ 'ਚੋਂ ਹੀ ਨਿਕਲੀਆਂ ਹੋਈਆਂ ਸੀ ਉਹ ਗੱਲਾਂ ਤਾਂ, ਅਤੇ ਵੀ ਮੇਰਾ ਤਾਂ ਕੋਈ ਨਹੀਂ ਹੈਗਾ। ਉਹ ਭਾਈ ਉੱਥੇ ਗੁਰਦੁਆਰੇ ਰਹਿ ਗਿਆ, ਅੰਮ੍ਰਿਤ ਛਕ ਕੇ ਉੱਥੇ ਸੇਵਾਦਾਰਾਂ ਦੇ ਵਿੱਚ ਰਲ ਗਿਆ, ਗਾਤਰਾ ਪਾ ਲਿਆ ਅਤੇ ਸੇਵਾਦਾਰਾਂ ਵਾਲੀ ਵਰਦੀ ਪਾ ਲਈ। ਜੇ ਉਹਨਾਂ ਦੇ ਪਿੰਡ ਦੇ ਨੇ ਨੂੰ ਕਿਸੇ ਨੂੰ ਸ਼ੱਕ ਵੀ ਹੋਇਆ ਕਦੇ, ਉਹ ਮੰਨਿਆ ਮੰਨਣ ਨੂੰ ਤਿਆਰ ਨਾ ਵੀ ਉਹ ਤਾਂ ਮਰ ਗਿਆ, ਵੀ ਇਹ ਤਾਂ ਗਾਤਰਾ ਪਾਇਆ ਹੋਇਆ, ਵੀ ਇਹ ਤਾਂ ਸੇਵਾਦਾਰ ਹੈ ਕੋਈ, ਵੀ ਉਹਦੇ ਵਰਗਾ ਮੜੱਗਾ ਹੈ। ਤਾਂ ਇੰਨਾ ਜਦੋਂ ਉਹਨੇ ਹੁਣ ਕਹਾਣੀ ਸੁਣਾਈ ਫਿਰ ਉਹਨੇ ਪੁਲਿਸ ਨੂੰ ਵੀ ਐਂ ਕਰਕੇ ਇਹਨਾਂ ਨੇ ਮੈਨੂੰ ਕੱਢ ਕੇ ਫਿਰ ਉਰੇ ਲਿਆਏ, ਵੀ ਮੈਂ ਇੱਥੇ ਫਿਰ ਇੱਥੇ ਹੀ ਰਹਿਣਾ ਉੱਦਾਂ ਦਾ ਦੋ ਢਾਈ ਸਾਲਾਂ ਦਾ, ਵੀ ਜਿੱਦਾਂ ਦਾ ਇਹਨਾਂ ਨੇ ਮੈਨੂੰ ਮਾਰਿਆ।
ਤਾਂ ਹੁਣ ਪੁਲਿਸ ਉਹਨਾਂ ਨੂੰ ਤਾਂ ਜੇਲ੍ਹ ਲੈ ਗਈ ਫੜ ਕੇ ਦੋਹਾਂ ਨੂੰ, ਅਤੇ ਇਹ ਵਾਹਿਗੁਰੂ ਵਾਹਿਗੁਰੂ ਕਹਿ ਕੇ ਆਪਦੇ ਚੱਕੇ ਭਾਂਡੇ ਸੰਗਤ ਨੂੰ ਵਰਤਾਉਣ ਲੱਗ ਗਿਆ। ਸੋ ਇੰਨੀ ਕੁ ਕਹਾਣੀ ਹੈ ਜੀ। ਆਪਦੇ ਉੱਤਮ ਵਿਚਾਰ ਜ਼ਰੂਰ ਦਿਆ ਕਰੋ, ਮੈਂ ਵਾਰ-ਵਾਰ ਕਹਿੰਦੀ ਹੁੰਦੀ ਹਾਂ ਤੁਹਾਨੂੰ, ਮੈਨੂੰ ਵੀ ਹੌਸਲਾ ਹੋ ਜਾਂਦਾ ਮਾੜਾ ਮੋਟਾ ਵੀ ਕਿਵੇਂ ਲੱਗੀ। ਕੋਈ ਹੋਰ ਸੁਣਨੀ ਚਾਹੁੰਦੇ ਹੁੰਦੇ ਹੋ, ਉਹਦਾ ਮੈਨੂੰ ਸਵਾਲ ਪਾ ਦਿਆ ਕਰੋ, ਮੈਂ ਉਹ ਕੋਸ਼ਿਸ਼ ਕਰਿਆ ਕਰੂੰ ਤੁਹਾਡੀ ਗੱਲ 'ਤੇ ਪੂਰਾ ਉਤਰਨ ਦੀ। ਸੋ ਮਾਣੋ ਆਨੰਦ ਤੁਸੀਂ ਸੁਣ ਕੇ। ਧੰਨਵਾਦ ਜੀ।